ਸੁਣਿਐ ਸਿੱਧ ਪੀਰ ਸੁਰਨਾਥ। ਸਾਧ ਸੰਗਤ ਜੀ, ਸਿੱਧਾਂ ਨੇ ਪ੍ਰਸ਼ਨ ਕੀਤਾ, ਹੇ ਮਹਾਰਾਜ ਜੀ, ਜਿਸ ਪ੍ਰਭੂ ਨੇ ਸਾਰਿਆਂ ਉੱਤੇ ਉਪਕਾਰ ਕਰਕੇ ਗੁਣ ਪ੍ਰਦਾਨ ਕੀਤੇ ਹਨ ਤੇ ਜਿਸ ਦੇ ਮੰਤਰ ਦੇ ਬਲ ਦੇ ਨਾਲ ਤੁਸੀਂ ਪੰਜ ਭੂਤਕ ਸਰੀਰ ਸਮੇਤ ਇਸ ਇਤਨੇ ਉੱਚੇ ਪਰਬਤ ਤੇ ਆਪ ਜੀ ਚੜ੍ਹ ਆਏ ਹੋ, ਉਸ ਦੇ ਨਾਮ ਨੂੰ ਸੁਣਨ ਦਾ ਮਹਾਤਮ ਤੇ ਗਿਆਨ ਦੇ ਸਾਧਨਾ ਦੇ ਵਿੱਚੋਂ ਸ਼ਰਵਣ, ਮੰਨਣ, ਨਿਧਿਆਸਨ, ਸੰਸ਼ੋਧਨ ਕਰਕੇ ਸਮਝਾਉਣਾ ਕਰੋ ਸਾਨੂੰ। ਤਾਂ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਇਹਨਾਂ ਚਾਰ ਪੌੜੀਆਂ ਦੇ ਵਿੱਚ ਗਿਆਨ ਦੇ ਸਾਧਨਾਂ ਦੇ ਵਿੱਚੋਂ ਪਹਿਲਾ ਸ਼ਰਵਣ ਸਾਧਨ ਜਿਹੜਾ ਹੈ, ਸ਼ਰਵਣ ਸਾਧਨ ਤੇ ਸ਼ਰਵਣ ਦਾ ਸੁਣਨ ਦਾ ਮਹਾਤਮ ਸਤਿਗੁਰੂ ਮਹਾਰਾਜ ਜੀ ਕਥਨ ਕਰਦੇ ਹਨ। ਸਤਿਗੁਰੂ ਮਹਾਰਾਜ ਜੀ ਫਰਮਾਉਂਦੇ ਹਨ, ਸੁਣਿਐ ਸਿੱਧ ਪੀਰ ਸੁਰਨਾਥ। ਹੇ ਸਿੱਧ ਪੁਰਸ਼ੋ, ਉਸ ਪ੍ਰਭੂ ਦੇ ਨਾਮ ਨੂੰ ਸੁਣਿਆ, ਸੁਣਨ ਕਰਕੇ ਹੀ ਆਪ ਸਿੱਧ ਲੋਕ ਜੋ ਰਿੱਧੀਆਂ ਸਿੱਧੀਆਂ ਦੇ ਮਾਲਕ ਮਾਲਕ ਕਹਾਉਂਦੇ ਹੋ। ਪੀਰ ਇਸਲਾਮ ਮਤ ਦੇ ਪੂਜਨੀਕ ਫਕੀਰ, ਸੁਰ ਤੋਂ ਭਾਵ ਦੇਵਤੇ ਤੇ ਨਾਥ ਜੋਗੀਆਂ ਦੇ ਸੁਆਮੀ ਆਦਿ ਉੱਚੀ ਪਦਵੀਆਂ ਨੂੰ ਪ੍ਰਾਪਤ ਹੋਏ ਹਨ। ਸਿੱਧਾਂ, ਪੀਰਾਂ, ਸੁਰ ਤੋਂ ਭਾਵ ਦੇਵਤਿਆਂ ਤੇ ਨਾਥ, ਨਾਥਾਂ ਪਾਸੋਂ ਵੀ ਉਸ ਵਾਹਿਗੁਰੂ ਦੇ ਨਾਮ ਸ਼ਰਵਣ ਦੀ ਮਹਿਮਾ ਵੱਡੀ ਸੁਣੀ ਜਾਂਦੀ ਹੈ। ਸਿੱਧ ਪੀਰ ਜੋ ਸਿੱਧਾਂ ਦਾ ਪੀਰ ਗੋਰਖਨਾਥ ਹੈ, ਸੁਰਨਾਥ ਦੇਵਤਿਆਂ ਦਾ ਸੁਆਮੀ ਇੰਦਰ ਹੈ। ਇਹ ਸਭ ਨਾਮ ਸੁਣਿਆ ਸ਼ਰਵਣ ਕਰਕੇ ਹੀ ਮਹਾਨ ਬਣੇ ਹਨ। ਸਿੱਧ ਪੀਰ ਜੋ ਸਿੱਧਾਂ ਦਾ ਪੀਰ ਗੋਰਖਨਾਥ ਹੈ, ਦੇਵਤਿਆਂ ਦਾ ਸੁਆਮੀ ਇੰਦਰ ਹੈ ਦੇਵਤਾ, ਉਹਨਾਂ ਦੇ ਪਾਸੋਂ ਵੀ ਨਾਮ ਦੀ ਮਹਿਮਾ ਸੁਣੀ ਜਾਂਦੀ ਹੈ। ਸੁਰਨਾਥ ਦੇਵਤਿਆਂ ਦਾ ਸੁਆਮੀ ਜੋ ਇੰਦਰ ਹੈ ਔਰ ਇੰਦਰ ਦਾ ਜੋ ਪੀਰ ਹੈ ਗੁਰੂ ਬ੍ਰਹਸਪਤ ਹੈ, ਉਹ ਵੀ ਸੁਣਿਆ ਨਾਮ ਸ਼ਰਵਣ ਕਰਕੇ ਹੀ ਸਿੱਧ ਪ੍ਰਸਿੱਧ ਹੋਇਆ ਹੈ, ਭਾਵ ਦੇਵਤਿਆਂ ਦਾ ਗੁਰੂ ਕਹਾਇਆ ਹੈ। ਸਿੱਧ ਜੋ ਮੁਕਤ ਪੁਰਸ਼ ਹਨ, ਪੀਰ ਜੋ ਮੁਸਲਮਾਨਾਂ ਦੇ ਗੁਰੂ ਘਰ ਹਨ, ਗੁਰੂ ਹਨ, ਪੀਰ ਕਹਿ ਦਿੰਦੇ, ਜੋ ਮੁਸਲਮਾਨਾਂ ਦੇ ਗੁਰੂ ਹਨ। ਸੁਰ ਜੋ ਦੈਵੀ ਸੰਪਦਾ ਵਾਲੇ ਹਨ, ਦੈਵੀ ਨਾਥ ਜੋ ਮਨ ਨੂੰ ਨੱਥਣ ਵਾਲੇ ਹਨ, ਇਹ ਸਾਰੇ ਪ੍ਰਭੂ ਦੇ ਨਾਮ ਨੂੰ ਸਰਵਣ ਕਰਦੇ ਹਨ। ਇਹ ਸਾਰੇ ਪ੍ਰਭੂ ਦੇ ਨਾਮ ਨੂੰ ਸਰਵਣ ਕਰਦੇ ਹਨ ਤੇ ਨਾਮ ਨੂੰ ਸੁਣਨ ਕਰਕੇ ਹੀ ਹਉਮੈ ਆਦਿ ਦੀ ਜਿਹੜੀ ਪੀੜਾ ਹੈ, ਜੰਮਣ ਮਰਨ ਦੀ ਪੀੜਾ ਸਿੱਧ ਹੁੰਦੀ ਹੈ, ਜੋ ਭਾਵ ਫਿਰ ਇਹ ਜਿੱਤੀ ਜਾ ਸਕਦੀ ਹੈ। ਸੁਰ ਦੈਵੀ ਸੰਪਦਾ ਦੇ ਨਾਥ ਮਾਲਕ ਫਿਰ ਬਣ ਜਾਈਦਾ ਹੈ। ਨਾਮ ਨੂੰ ਸੁਣਨ ਕਰਕੇ ਸਰਵਣ ਕਰਨ ਵਾਲੇ ਸਿੱਧ ਮੁਕਤ ਹੋ ਜਾਂਦੇ ਹਨ। ਪੀਰ ਵੱਡੇ ਪੂਜਨੀਕ ਹੋ ਜਾਂਦੇ ਹਨ, ਪੂਜਣਯੋਗ ਹੋ ਜਾਂਦੇ। ਨਾਮ ਨੂੰ ਸੁਣਨ ਕਰਕੇ ਫਿਰ ਪੂਜਨੀਕ ਬਣ ਜਾਂਦੇ ਹਨ। ਫਿਰ ਉਹ ਸੁਰਨਾਥ ਭਾਵ ਵਿਸ਼ਨੂੰ ਦਾ ਰੂਪ ਹੋ ਜਾਂਦੇ ਹਨ। ਹੇ ਸਿੱਧ ਪੁਰਸ਼ੋ, ਉਹ ਨਾਮ ਜਪ ਕਰਕੇ ਪਰਮੇਸ਼ਰ ਦਾ ਰੂਪ ਹੀ ਹੋ ਜਾਂਦੇ ਹਨ। ਜੀ ਪ੍ਰਭੂ ਦੇ ਵਿੱਚ ਭੇਦ ਹੋ ਕੇ ਸੁਰਨਾਥ ਦੇਵਤਿਆਂ ਦਾ ਸੁਆਮੀ ਬਣ ਜਾਈਦਾ ਹੈ। ਫਿਰ ਨਾਮ ਨੂੰ ਸੁਣ ਕੇ ਹੀ ਐਸੀ ਪ੍ਰਾਪਤੀ ਹੁੰਦੀ ਹੈ। ਸੁਰਨਾਥ ਦੇਵਤਿਆਂ ਦੇ ਨਾਥ ਸੁਆਮੀ ਇੰਦਰ ਨੇ ਆਪਣੇ ਗੁਰੂ ਬ੍ਰਹਸਪਤ ਦੀ ਇੱਕ ਸੌ ਇੱਕ ਸਾਲ ਸੇਵਾ ਕਰਕੇ ਉਸ ਪਾਸੋਂ ਪ੍ਰਭੂ ਦੀ ਨਾਮ ਦੀ ਮਹਿਮਾ ਨੂੰ ਸੁਣਿਆ। ਮਹਿਮਾ ਸੁਣੀ ਜਿਹਦਾ ਸਦਕਾ ਉਸਦੇ ਸਰੀਰ ਤੇ ਹਜ਼ਾਰਾਂ ਭਗਾਂ ਦੇ ਜਿਹੜੇ ਚਿੰਨ੍ਹ ਸਨ, ਆਪਣੇ ਸਰੀਰ ਤੇ ਹਜ਼ਾਰਾਂ ਭਗਾਂ ਦੇ ਚਿੰਨ੍ਹਾਂ ਦੀ ਪੀੜਾ ਸਿੱਧ ਭਾਵ ਜਿੱਤੀ ਹੈ। ਭਾਵ ਹਜ਼ਾਰਾਂ ਭਗਾਂ ਦੇ ਦੁੱਖ ਤੋਂ ਹਾਜ਼ਰ ਨੇਤਰ ਪ੍ਰਾਪਤ ਕਰਕੇ ਪੀੜਾ ਦੇ ਦੁੱਖ ਤੋਂ ਸ਼ਾਂਤੀ ਪਾਉਣਾ ਕੀਤੀ ਉਸਨੇ। ਪੀਰ ਵੱਡੇ ਪਰਮੇਸ਼ਰ ਦੇ ਨਾਮ ਨੂੰ ਸੁਣਿਆ, ਸੁਣ ਕੇ ਉਸ ਦੀ ਸਿੱਧੀ ਪ੍ਰਾਪਤੀ ਹੁੰਦੀ ਹੈ। ਚੌਦਾਂ ਇੰਦਰੇ, ਪੰਜ ਕਰਮ ਇੰਦਰੇ ਸਾਧ ਸੰਗਤ ਜੀ, ਹੱਥ ਪੈਰ ਮੂੰਹ, ਪੰਜ ਗਿਆਨ ਇੰਦਰੇ ਅੱਖਾਂ ਨੱਕ ਤੇ ਚਾਰ ਅੰਤঃਕਰਨ ਹੁੰਦੇ ਹਨ। ਚੌਦਾਂ ਹੀ ਇਹਨਾਂ ਦੇ ਵਿਸ਼ੇ ਹਨ, ਚੌਦਾਂ ਹੀ ਇਹਨਾਂ ਦੇ ਅਭਿਮਾਨੀ। ਸੁਰ ਦੇਵਤਿਆਂ ਤਾਈ ਕਹਿੰਦੇ ਨਾਥ ਨੱਥ ਲਿਆ ਹੈ, ਫਿਰ ਭਾਵ ਵਸ ਕਰ ਲਿਆ। ਇਹਨਾਂ ਜਿਹੜੇ ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ ਤੇ ਚਾਰੇ ਅੰਤঃਕਰਨ, ਇਹਨਾਂ ਨੇ ਫਿਰ ਵਸ ਕਰ ਲਈ ਕਰ ਲਿਆ ਹੈ ਗੁਰੂ ਪਿਆਰਿਆਂ ਨੇ।
ਜੋ ਜਗਤ ਪ੍ਰਸਿੱਧ, ਤੁਸੀਂ ਸਿੱਧ ਹੋ, ਤੁਸੀਂ ਜਗਤ ਦੇ ਵਿੱਚ ਪ੍ਰਸਿੱਧ ਹੋ। ਜੋਗ ਪੰਥ ਦੇ ਆਚਾਰੇ, ਗੋਰਖਪੰਥੀਆਂ ਦੇ ਮੰਨੇ ਪਰਮੰਨੇ ਸ਼੍ਰੋਮਣੀ ਜੋਗੀ ਹੋ। ਪੀਰ ਮੁਸਲਮਾਨਾਂ ਦੇ ਪੂਜਨੀਕ ਜੋ ਗੁਰੂ ਹਨ। ਪੀਰ ਸ਼ਬਦ ਫਾਰਸੀ ਦਾ ਹੈ ਸਾਧ ਸੰਗਤ, ਜਿਸ ਦੇ ਅਰਥ ਹਨ ਉਸਤਾਦ, ਵੱਡਾ ਬਜ਼ੁਰਗ, ਮੁਰਸ਼ਦ, ਧਰਮ ਦਾ ਆਚਾਰਿਆ। ਪੀਰ ਤੋਂ ਭਾਵ ਜੋ ਮੁਸਲਮਾਨਾਂ ਦੇ ਵਿੱਚ ਵੱਡੇ ਸਨਮਾਨ ਵਾਲੇ ਧਰਮ ਗੁਰੂ ਹਨ। ਸੁਰ ਜੋ ਸਵਰਗ ਦੇ ਵਸਨੀਕ ਦੇਵਤੇ ਹਨ। ਨਾਥ ਜੋ ਸਿੱਧਾਂ ਵਿੱਚੋਂ ਮੁਖੀ ਸੁਆਮੀ ਕਰਕੇ ਨੌ ਨਾਥ ਮੰਨੇ ਗਏ ਹਨ। ਇਹ ਸਾਰੇ ਪ੍ਰਭੂ ਦੇ ਨਾਮ ਨੂੰ ਸੁਣਿਆ, ਸੁਣਨ ਕਰਕੇ ਹੀ ਉੱਚ ਪਦਵੀਆਂ ਦੇ ਮਾਲਕ ਬਣੇ ਹਨ। ਚੁਰਾਸੀ ਸਿੱਧ ਹਨ, ਨੌ ਨਾਥ। ਨੌ ਨਾਥਾਂ ਦੇ ਨਾਮ ਇਸ ਪ੍ਰਕਾਰ ਹਨ ਸਾਧ ਸੰਗਤ ਜੀ: ਪ੍ਰਾਨਨਾਥ, ਗੋਪੀਨਾਥ, ਸੂਰਤਨਾਥ, ਗੋਰਖਨਾਥ, ਮਛੰਦਰਨਾਥ, ਮੰਗਲਨਾਥ, ਚਰਪਟਨਾਥ, ਚੰਬਾਨਾਥ, ਘੁੱਗੂਨਾਥ। ਸੁਣਿਐ ਧਰਤ ਧਵਲ ਆਕਾਸ। ਪਰਮਾਤਮਾ ਦੇ ਨਾਮ ਨੂੰ ਸੁਣਿਆ, ਸੁਣਨ ਕਰਕੇ ਹੀ ਧਰਤ ਭਾਵ ਧਰਤੀ, ਧਵਲ ਭਾਵ ਧੌਲਾ ਬਲਦ ਪਾਤਾਲ ਤੇ ਆਕਾਸ਼ ਭਿੰਨ ਭਿੰਨ ਕਰਕੇ ਜਾਣੀਦਾ ਹੈ। ਭਾਵ ਤਿੰਨਾਂ ਲੋਕਾਂ ਦਾ ਗਿਆਨ ਫਿਰ ਹੋ ਜਾਂਦਾ ਹੈ। ਪ੍ਰਭੂ ਦੇ ਨਾਮ ਨੂੰ ਸੁਣਿਆ, ਸੁਣਨ ਕਾਰਨ ਹੀ ਧਵਲ ਧਰਮ ਰੂਪੀ ਬਲਦ ਦੇ ਵਿੱਚ ਇਤਨੀ ਸ਼ਕਤੀ ਹੈ ਕਿ ਉਹ ਧਰਤ ਧਰਤੀ ਨੂੰ ਆਕਾਸ਼ ਗਗਨ ਦੇ ਵਿੱਚ ਚੁੱਕੀ ਖੜਾ ਹੈ। ਪ੍ਰਭੂ ਦੇ ਨਾਮ ਨੂੰ ਭਾਵ ਸੁਣਨ ਕਰਕੇ ਐਸਾ ਬਲ ਆ ਜਾਂਦਾ ਹੈ। ਪ੍ਰਭੂ ਦੇ ਨਾਮ ਨੂੰ ਪਰਮੇਸ਼ਰ ਦੇ ਸੁਣਿਆ, ਸੁਣਨ ਕਰਕੇ ਬੁੱਧੀ ਰੂਪ ਧਰਤੀ ਤੇ ਹਿਰਦਾ ਰੂਪ ਆਕਾਸ਼ ਧਵਲ ਭਾਵ ਉਜਲੇ ਹੋ ਜਾਂਦੇ ਹਨ, ਫਿਰ ਭਾਵ ਪਵਿੱਤਰ ਹੋ ਜਾਂਦੇ ਹਨ। ਪ੍ਰਭੂ ਦੇ ਨਾਮ ਨੂੰ ਸੁਣਿਆ, ਸੁਣਨ ਕਰਕੇ ਹੀ ਧਰਤ ਧਰਤੀ ਤੋਂ ਧੀਰਜ, ਖਿਮਾ, ਧਰਮ ਰੂਪੀ ਧਵਲ ਬੈਲ ਤੋਂ ਨਿਮਰਤਾ, ਆਕਾਸ਼ ਤੋਂ ਅਸੰਗਤਾ ਆਦਿ ਸ਼ੁਭ ਗੁਣ ਪ੍ਰਾਪਤ ਹੁੰਦੇ ਹਨ। ਪ੍ਰਭੂ ਦੇ ਨਾਮ ਨੂੰ ਸੁਣਿਆ, ਸੁਣਨ ਕਰਕੇ ਹੀ ਧਰਤ ਪ੍ਰਿਥਵੀ, ਧਵਲ, ਧਰਮ ਰੂਪੀ ਬਲਦ ਤੇ ਆਕਾਸ਼, ਗਗਨ ਆਦਿ ਦੇ ਅਭਿਮਾਨੀ ਦੇਵਤੇ ਪ੍ਰਭਤਾ ਨੂੰ ਪ੍ਰਾਪਤ ਹੋਏ ਹਨ। ਫਿਰ ਪ੍ਰਭੂ ਦੇ ਨਾਮ ਨੂੰ, ਪਰਮੇਸ਼ਰ ਦੇ ਨਾਮ ਨੂੰ ਸੁਣਨ ਕਰਕੇ ਹੀ ਧਰਤੀ ਨਿਰਾਧਾਰ ਖੜੀ ਹੈ। ਧਰਮ ਰੂਪੀ ਧੌਲ ਭਾਵ ਬਲਦ ਧਰਤੀ ਦਾ ਭਾਰ ਚੁੱਕੀ ਖੜਾ ਹੈ ਤੇ ਆਕਾਸ਼ ਸਵਰਗ ਲੋਕ ਤੇ ਬ੍ਰਹਮ ਲੋਕ ਆਦਿ ਆਕਾਸ਼ ਦੇ ਵਿੱਚ ਨਿਰਾਸਰੇ ਖੜੇ ਹਨ। ਇਸ ਪ੍ਰਕਾਰ ਸਾਧ ਸੰਗਤ ਜੀ, ਨਾਮ ਸੁਣਨ ਦੀ ਮਹਿਮਾ ਬਹੁਤ ਵੱਡੀ ਹੈ। ਨਾਮ ਕੇ ਧਾਰੇ ਆਗਾਸ ਪਾਤਾਲ, ਨਾਮ ਕੇ ਧਾਰੇ ਸਗਲ ਆਕਾਰ, ਨਾਮ ਕੇ ਧਾਰੇ ਪੁਰੀਆ ਸਭ ਭਵਨ, ਨਾਮ ਕੇ ਸੰਗ ਉਧਰੇ ਸੁਨ ਸ਼ਰਵਨ। ਪ੍ਰਭੂ ਦਾ ਨਾਮ, ਪਰਮੇਸ਼ਰ ਦਾ ਨਾਮ ਸੁਣਨ ਕਰਕੇ ਹੀ ਦੇਹ ਰੂਪ ਧਰਤ ਧਰਤੀ ਧਵਲ ਉਜਲੀ ਭਾਵ ਪਵਿੱਤਰ ਹੁੰਦੀ ਹੈ। ਹਿਰਦੇ ਰੂਪ ਆਕਾਸ਼ ਦੇ ਵਿੱਚੋਂ ਨਾਮ ਦਾ ਸ਼ਰਵਣ ਹੁੰਦਾ ਹੈ। ਪ੍ਰਭੂ ਦੇ ਨਾਮ ਦਾ ਸੁਣਿਆ ਸ਼ਰਵਣ ਕਰਨ ਵਾਲੇ ਬ੍ਰਹਮਵੇਤਿਆਂ ਦਾ ਧਰਤ ਧਰਤੀ ਤੇ ਆਕਾਸ਼ ਦੇ ਵਿੱਚ ਉਜਲਾ ਜਸ ਹੁੰਦਾ ਹੈ। ਜੋ ਧਵਲ ਧਰਮੀ ਪੁਰਸ਼ ਹਨ, ਉਹਨਾਂ ਨੂੰ ਧਰਤ ਧਰਤੀ ਤੇ ਆਕਾਸ਼ ਦੇ ਵਿੱਚੋਂ ਪ੍ਰਭੂ ਦਾ ਨਾਮ ਹੀ ਸੁਣਿਆ ਸੁਣਦਾ ਹੈ। ਫਿਰ ਜਦੋਂ ਸਾਧ ਸੰਗਤ ਜੀ ਇੱਕ ਵਾਰੀ ਜਿਹੜੇ ਸ਼੍ਰੀ ਰਾਮਚੰਦਰ ਜੀ ਦੇ ਗੁਰੂ ਹੋਏ ਹਨ ਵਸ਼ਿਸ਼ਟ ਜੀ ਤੇ ਵਿਸ਼ਵਾਮਿੱਤਰ ਜੀ ਨੇ ਆਪਸ ਦੇ ਵਿੱਚ ਸੰਵਾਦ ਕੀਤਾ। ਉਸ ਸਮੇਂ ਵਿਸ਼ਵਾਮਿੱਤਰ ਨੇ ਆਪਣਾ ਕਹਿੰਦੇ ਅਠਵੰਜਾ ਹਜ਼ਾਰ ਸਾਲ ਦੇ ਤਪ ਦਾ ਫਲ, ਅਠਵੰਜਾ ਹਜ਼ਾਰ ਸਾਲ ਦੇ ਤਪ ਦਾ ਫਲ ਵਸ਼ਿਸ਼ਟ ਜੀ ਨੂੰ ਭੇਟ ਕੀਤਾ ਤੇ ਵਸ਼ਿਸ਼ਟ ਜੀ ਨੇ ਆਪਣਾ ਚਾਰ ਘੜੀਆਂ ਸਤਸੰਗ ਕੀਤੀ, ਜਿਹੜੀ ਚਾਰ ਘੜੀਆਂ ਸਤਸੰਗ ਦੇ ਵਿੱਚ ਬੈਠ ਕੇ ਨਾਮ ਮਹਿਮਾ ਦਾ ਸੁਣਨ, ਨਾਮ ਪਰਮੇਸ਼ਰ ਦੇ ਨਾਮ ਨੂੰ ਸੁਣਨ ਦੀ ਮਹਿਮਾ ਦਾ ਫਲ ਵਸ਼ਿਸ਼ਟ ਜੀ ਨੇ ਕਹਿੰਦੇ ਚਾਰ ਘੜੀਆਂ ਦੇ ਸਤਸੰਗ ਦੇ ਫਲ ਦੇ ਮਹਾਤਮ ਤੋਂ ਜ਼ਿਆਦਾ ਹੈ ਇਹ ਦਿੱਤਾ ਹੈ ਇਹਨਾਂ। ਅਠਵੰਜਾ ਹਜ਼ਾਰ ਸਾਲ ਤਪ ਕੀਤਾ ਉਹਨਾਂ ਤੇ ਵਸ਼ਿਸ਼ਟ ਜੀ ਨੇ ਚਾਰ ਘੜੀਆਂ ਸਤਸੰਗ। ਵਿਸ਼ਵਾਮਿੱਤਰ ਜੀ ਨੇ ਸ਼ੰਕਾ ਕੀਤਾ ਕਿ ਮੇਰੇ ਤਪ ਦਾ ਫਲ ਵਸ਼ਿਸ਼ਟ ਦੇ ਚਾਰ ਘੜੀਆਂ ਦੇ ਸਤਸੰਗ ਦੇ ਫਲ ਦੇ ਮਹਾਤਮ ਤੋਂ ਜ਼ਿਆਦਾ ਹੈ। ਮੈਂ ਅਠਵੰਜਾ ਸਾਲ ਤਪ ਕੀਤਾ, ਅਠਵੰਜਾ ਹਜ਼ਾਰ ਸਾਲ ਤਪ ਕੀਤਾ, ਇਹਨਾਂ ਨੇ ਚਾਰ ਘੜੀਆਂ ਸਿਮਰਨ ਕੀਤਾ ਤੇ ਮੇਰਾ ਫਲ ਦਾ ਮਹਾਤਮ ਜ਼ਿਆਦਾ ਹੈ। ਇਸ ਗੱਲ ਦੇ ਨਿਪਟਾਰੇ ਦੇ ਲਈ ਬ੍ਰਹਮਾ ਜੀ, ਵਿਸ਼ਨੂੰ ਜੀ ਤੇ ਸ਼ਿਵ ਜੀ ਜੀ ਦੇ ਕੋਲ ਗਏ ਇਹ।
ਉਹਨਾਂ ਤਿੰਨਾਂ ਨੇ ਕਹਿੰਦੇ ਟਾਲ ਦਿੱਤਾ। ਫਿਰ ਸ਼ੇਸ਼ਨਾਗ ਦੇ ਕੋਲ ਗਏ ਹਨ। ਸ਼ੇਸ਼ਨਾਗ ਨੇ ਕਿਹਾ, ਮੈਂ ਤੁਹਾਡਾ ਨਿਰਣਾ ਉਦੋਂ ਹੀ ਕਰ ਸਕਾਂਗਾ, ਤੁਹਾਡਾ ਫੈਸਲਾ, ਜੇਕਰ ਤੁਸੀਂ ਪਹਿਲਾਂ ਆਪਣੀ ਭਗਤੀ ਦੇ ਫਲ ਦੇ ਨਾਲ ਮੇਰੇ ਸਿਰ ਦੇ ਉੱਪਰੋਂ ਧਰਤੀ ਦਾ ਭਾਰ ਹਟਾਵੋ। ਵਿਸ਼ਵਾਮਿੱਤਰ ਜੀ ਨੇ ਧਰਤੀ ਨੂੰ ਖੜ੍ਹੀ ਕਰਨ ਦੇ ਲਈ ਆਪਣੇ ਅਠਵੰਜਾ ਸਾਲ ਦੇ ਤਪ ਦੇ ਫਲ ਦਾ ਸੰਕਲਪ ਕੀਤਾ, ਪਰ ਧਰਤੀ ਖੜ੍ਹੀ ਨਾ ਹੋਈ। ਸ਼ੇਸ਼ਨਾਗ ਦੇ ਕਹਿਣ 'ਤੇ ਵਸ਼ਿਸ਼ਟ ਜੀ ਨੇ ਆਪਣਾ ਚਾਰ ਘੜੀਆਂ ਸਤਸੰਗ ਦੇ ਵਿੱਚ ਬੈਠ ਕੇ ਨਾਮ ਸੁਣਨ ਦਾ ਫਲ ਅਰਪਣ ਕੀਤਾ। ਚਾਰ ਘੜੀਆਂ ਧਰਤੀ ਉਸੇ ਵੇਲੇ ਖੜ੍ਹੀ ਹੋ ਗਈ। ਕਹਿੰਦੇ ਇਹ ਵੇਖ ਕੇ ਵਿਸ਼ਵਾਮਿੱਤਰ ਜੀ ਸਮਝ ਗਏ ਕਿ ਮੇਰੇ ਅਠਵੰਜਾ ਸਾਲ ਦੇ ਤਪ ਦੇ ਫਲ ਨਾਲੋਂ ਸਤਸੰਗ ਦੇ ਵਿੱਚ ਬੈਠ ਕੇ ਚਾਰ ਘੜੀਆਂ ਨਾਮ ਸੁਣਨਾ, ਸ਼ਰਵਣ ਕਰਨਾ, ਇਹਦਾ ਫਲ ਜ਼ਿਆਦਾ ਹੈ। ਸੁਣਿਆ ਦੀਪ ਲੋ ਪਾਤਾਲ। ਪ੍ਰਭੂ ਦੇ ਨਾਮ ਨੂੰ ਸੁਣਿਆ, ਸੁਣਨ ਦੇ ਨਾਲ ਦੀਪ, ਸੱਤ ਦੀਪਾਂ, ਸੱਤ ਦੀਪ ਜੋ ਹਨ, ਲੋ ਚੌਦਾਂ ਲੋਕ ਤੇ ਸੱਤ ਪਾਤਾਲ ਜੋ ਮੰਨੇ ਗਏ ਹਨ। ਸੱਤ ਪਾਤਾਲਾਂ ਦਾ ਗਿਆਨ ਪ੍ਰਾਪਤ ਹੋ ਜਾਂਦਾ ਹੈ। ਸੱਤ ਦੀਪਾਂ ਦਾ, ਚੌਦਾਂ ਲੋਕਾਂ ਦਾ ਤੇ ਸੱਤ ਪਾਤਾਲਾਂ ਦਾ, ਇਹਨਾਂ ਦਾ ਗਿਆਨ ਪ੍ਰਾਪਤ ਹੋ ਜਾਂਦਾ ਹੈ। ਜਿਨ੍ਹਾਂ ਦਾ ਵੇਰਵਾ ਹੋਰ ਵੀ ਗ੍ਰੰਥਾਂ ਦੇ ਵਿੱਚ ਆਉਂਦਾ ਹੈ। ਸੱਤ ਦੀਪ ਕਿਹੜੇ ਹਨ? ਜੰਬੂ, ਪਲਖ, ਸਰੇਤ ਦੀਪ, ਕੁਸ, ਪੁਸ਼ਕਰ, ਸਾਕ, ਕਰੋਚ। ਤੇ ਸੱਤ ਦੀਪ ਭੂਗੋਲ ਦੇ ਅਨੁਸਾਰ ਕਿਹੜੇ ਹਨ? ਅਫਰੀਕਾ, ਯੂਰਪ, ਏਸ਼ੀਆ, ਉੱਤਰੀ ਅਮਰੀਕਾ, ਦੱਖਣੀ ਅਮਰੀਕਾ, ਉੱਤਰੀ ਤੇ ਦੱਖਣੀ ਧਰੁਵ ਆਸਟ੍ਰੇਲੀਆ। ਤੇ ਸੱਤ ਪਾਤਾਲ ਅਤਲ, ਵਿਤਲ, ਸੁਤਲ, ਰਸਾਤਲ, ਪਾਤਾਲ, ਮਹਾਤਲ, ਤਲਾਤਲ। ਆਕਾਸ਼, ਸੱਤ ਆਕਾਸ਼ ਭੂਰ, ਭਵਰ, ਜਨ, ਮੇਹਰ, ਤਪ, ਸਤ, ਸਵਰ। ਸੋ ਸੱਤ ਪਾਤਾਲ ਤੇ ਸੱਤ ਆਕਾਸ਼, ਇਹਨਾਂ ਨੂੰ ਮਿਲਾ ਕਰਕੇ ਚੌਦਾਂ ਲੋਕ, ਇਹਨਾਂ ਨੂੰ ਚੌਦਾਂ ਲੋਕ ਕਹੀਦਾ।
ਅੱਗੇ ਸਤਿਗੁਰ ਮਹਾਰਾਜ ਜੀ ਫਰਮਾਉਂਦੇ ਹਨ, ਸੁਣਿਆ ਪੋਹਿ ਨ ਸਕੈ ਕਾਲ। ਹੇ ਸਿੱਧੋ, ਉਸ ਪ੍ਰਭੂ ਦੇ ਨਾਮ ਨੂੰ ਸੁਣਿਆ, ਸੁਣਨ ਕਰਕੇ ਕਾਲ, ਜਮ ਕਾਲ ਮਨੁੱਖ ਨੂੰ ਪੋਹੇ, ਛੂਹ ਵੀ ਨਹੀਂ ਸਕਦਾ। ਹਰ ਹਰ ਨਾਮ ਜਪੰਤਿਆਂ ਕਛ ਨਾ ਕਹੈ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ ਅੰਤੇ ਮਿਲੇ ਗੋਪਾਲ। ਉਸ ਪ੍ਰਭੂ ਦੇ ਨਾਮ ਨੂੰ ਸੁਣਿਆ, ਸੁਣਨ ਦੇ ਨਾਲ ਕਾਲ ਦੁਰਭਿਖ ਭਾਵ ਖੋਟਾ ਸਮਾਂ, ਦੁਕਾਲ ਪੋਹਿ ਨਾ ਸਕੇ, ਛੂਹ ਨਹੀਂ ਸਕਦਾ, ਭਾਵ ਨੇੜੇ ਨਹੀਂ ਆਉਂਦਾ। ਉਸ ਪਰਮੇਸ਼ਰ ਦੇ ਨਾਮ ਨੂੰ ਸੁਣਿਆ, ਸੁਣਨ ਦੇ ਨਾਲ ਮਨ ਨੂੰ ਕਾਲ, ਕਾਲਾ ਕਰਨ ਵਾਲਾ ਅਗਿਆਨ ਛੂਹ ਨਹੀਂ ਸਕਦਾ। ਕਾਲ, ਕਾਲੇ ਕਰਮ, ਪਾਪ ਉਸ ਨੂੰ ਛੂਹ ਨਹੀਂ ਸਕਦੇ। ਸਭ ਪਾਪ ਨਾਸ ਹੋ ਜਾਂਦੇ ਹਨ, ਮਨੁੱਖ ਪਵਿੱਤਰ ਹੋ ਜਾਂਦਾ ਹੈ। ਉਸ ਪ੍ਰਭੂ ਦੇ ਨਾਮ ਨੂੰ ਸੁਣਿਆ, ਸੁਣਨ ਦੇ ਨਾਲ ਮਨੁੱਖ ਨੂੰ ਕਾਲ, ਤਿੰਨੇ ਕਾਲ, ਭੂਤਕਾਲ, ਵਰਤਮਾਨ, ਭਵਿੱਖ, ਪ੍ਰੈਜ਼ੈਂਟ, ਪਾਸਟ, ਫਿਊਚਰ, ਭੂਤਕਾਲ, ਵਰਤਮਾਨ, ਭਵਿੱਖ ਛੂਹ ਨਹੀਂ ਸਕਦੇ। ਭਾਵ ਉਹ ਬ੍ਰਹਮਵੇਤੇ ਹੋ ਕੇ ਕਾਲ ਦੀ ਪਕੜ ਤੋਂ ਸੁਤੰਤਰ ਹੋ ਜਾਂਦੇ ਹਨ। ਉਸ ਪ੍ਰਭੂ ਦੇ ਨਾਮ ਨੂੰ ਸੁਣਨ ਦੇ ਨਾਲ ਬ੍ਰਹਮਵੇਤਿਆਂ ਨੂੰ ਕਾਲ, ਮੌਤ ਛੂਹ ਨਹੀਂ ਸਕਦੀ। ਭਾਵ ਉਹ ਨਿਜ ਇੱਛਾ ਦੇ ਅਨੁਸਾਰ ਸਰੀਰ ਨੂੰ ਤਿਆਗ ਕੇ ਪਰਮਾਤਮਾ ਦੇ ਦਰ ਤੇ ਪਹੁੰਚਦੇ ਹਨ ਆਪਣੀ ਇੱਛਾ ਦੇ ਅਨੁਸਾਰ। ਸੰਤ ਤੁਮਾਰੇ ਤੁਮਰੇ ਪ੍ਰੀਤਮ ਤਿਨ ਕੋ ਕਾਲ ਨਾ ਖਾਤੇ। ਜਿਸ ਤਰ੍ਹਾਂ ਭਗਤ ਪ੍ਰਹਿਲਾਦ ਦੀ ਰੱਖਿਆ ਕੀਤੀ ਪਰਮੇਸ਼ਰ ਨੇ। ਸੁਣਿਆ ਪੋਹਿ ਨਾ ਸਕੈ ਕਾਲ, ਪ੍ਰਭੂ ਦੇ ਨਾਮ ਨੂੰ ਸੁਣਨ ਵਾਲੇ ਨੂੰ ਜਮ ਕਾਲ ਛੂਹ ਨਹੀਂ ਸਕਦਾ ਹੈ। ਨਾਨਕ ਭਗਤਾਂ ਸਦਾ ਵਿਗਾਸ। ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਫਰਮਾਉਂਦੇ ਹਨ, ਕਥਨ ਕਰਦੇ ਹਨ, ਹੇ ਸਿੱਧੋ, ਪਰਮੇਸ਼ਰ ਦੀ ਪ੍ਰੇਮਾ ਭਗਤੀ ਕਰਨ ਵਾਲੇ ਭਗਤਾਂ ਦੇ ਹਿਰਦੇ ਦੇ ਅੰਦਰ ਹੋਰਨਾਂ ਦੇ ਸ਼ਰਵਣ ਦੇ ਨਾਲੋਂ ਵਿਸ਼ੇਸ਼ ਕਰਕੇ ਸ਼ਰਵਣ ਦਾ ਸਦਾ, ਸੁਣਨ ਦਾ ਹਮੇਸ਼ਾ ਹੀ ਵਿਗਾਸ ਆਨੰਦ ਬਣਿਆ ਰਹਿੰਦਾ ਹੈ। ਭਗਤ ਜਨਾਂ ਨੂੰ ਨਾਮ ਸੁਣਨ ਕਰਕੇ ਸਦਾ ਹਮੇਸ਼ਾ ਹੀ ਵਿਗਾਸ, ਵੇ ਤੋਂ ਭਾਵ ਵਿਸ਼ੇਸ਼ ਕਰਕੇ, ਗਾਸ ਤੋਂ ਭਾਵ ਪ੍ਰਕਾਸ਼ ਬਣਿਆ ਰਹਿੰਦਾ ਹੈ ਉਹਨਾਂ ਦਾ।
ਸੁਣੈ ਦੂਖ ਪਾਪ ਕਾ ਨਾਸ। ਹੇ ਸਿੱਧੋ, ਉਸ ਪ੍ਰਭੂ ਦੇ ਨਾਮ ਨੂੰ ਸੁਣਿਆ ਸੁਣਨ ਦੇ ਨਾਲ ਦੁੱਖ ਦੁੱਖ ਤੇ ਪਾਪਾਂ ਦਾ ਅੰਤ ਹੋ ਜਾਂਦਾ ਹੈ। ਜੋ ਪਾਪ ਦੁੱਖਾਂ ਦਾ ਕਾਰਨ ਹਨ, ਉਸ ਦਾ ਨਾਸ ਹੋ ਜਾਂਦਾ ਹੈ। ਦੁੱਖਾਂ ਦਾ ਨਾਸ ਦੁੱਖਾਂ ਦਾ ਨਾਸ ਕਰਨ ਵਾਲਾ ਧਨੰਤਰ ਵੈਦ।